ਤੁਹਾਡਾ ਸਵਾਗਤ ਹੈ ਜੀ preet dairy farming ਤੇ। ਅੱਜ ਆਪਾਂ ਗੱਲ ਕਰਾਂਗੇ ਪਸ਼ੂਆਂ ਨੂੰ ਦਿੱਤੇ ਜਾਣ ਵਾਲੇ ਪਾਊਡਰ digestovet powder ਦੇ ਬਾਰੇ ਵਿੱਚ। ਇਹ ਪਾਊਡਰ ਹੈ ਜਿਹੜਾ, ਇਹ ਬਹੁਤ ਹੀ ਜ਼ਿਆਦਾ ਵਧੀਆ ਪਾਊਡਰ ਹੈ। ਇਹਦੀ ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੁੰਦਾ ਗਾ। ਪਸ਼ੂ ਦੇ ਪੇਟ ਸੰਬੰਧੀ ਕੋਈ ਵੀ ਉਹਨੂੰ ਸਮੱਸਿਆ ਏ, ਜਿਸ ਤਰ੍ਹਾਂ ਵੀ ਪਸ਼ੂ ਪੱਠੇ ਘੱਟ ਖਾਂਦਾ, ਅਗਾਲੀ ਘੱਟ ਕਰਦਾ ਏ, ਜਾਂ ਉਹਨੂੰ ਹੋਰ ਵੀ ਕੋਈ ਵੀ ਪੇਟ ਦੀ ਪ੍ਰੋਬਲਮ ਆ ਜਾਂਦੀ ਹੈ, ਜਾਂ ਵੀ ਉਹ ਬਿਮਾਰੀ ਤੋਂ ਬਾਅਦ ਵਿੱਚ ਪਸ਼ੂ ਪੱਠੇ ਜਿਹੜੇ ਆ ਉਹ ਘੱਟ ਖਾਂਦਾ ਏ, ਜਾਂ ਵੀ ਥੋੜ੍ਹੇ ਜਿਹੇ ਦਿਨ ਤਾਂ ਉਹ ਪੱਠੇ ਵਧੀਆ ਖਾਂਦਾ, ਬਾਅਦ ਵਿੱਚ ਫਿਰ ਉਹ ਵੀ ਘੱਟ ਪੱਠੇ ਖਾਣ ਲੱਗ ਜਾਂਦਾ, ਐਂ ਵੀ ਪੇਟ ਸੰਬੰਧੀ ਉਹਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਵਧੀਆ ਪਾਊਡਰ ਆ। ਤੁਸੀਂ ਇਹਨੂੰ ਕਿਸੇ ਵੀ ਟਾਈਮ ਦੇ ਸਕਦੇ ਆ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਜਾਂ ਪਸ਼ੂ ਗੱਭਣ ਆ ਜਾਂ ਪਸ਼ੂ ਬਿਮਾਰ ਹੋਣ ਕਰਕੇ ਵੀ ਉਦੋਂ ਵੀ ਅਸੀਂ ਇਹਨੂੰ ਵਧੀਆ ਦੇ ਸਕਦੇ ਹਾਂ। ਇਹ ਪਾਊਡਰ ਆ ਜਿਹੜਾ, ਇਹ ਤੁਸੀਂ ਆਸਾਨੀ ਨਾਲ ਕਿਸੇ ਮੈਡੀਕਲ ਸਟੋਰ ਤੋਂ ਖਰੀਦ ਸਕਦੇ ਆ। ਇਹ ਵੱਡੇ ਪਸ਼ੂਆਂ ਵਿੱਚ ਅਸੀਂ 50 ਤੋਂ 60 ਗ੍ਰਾਮ ਦੇ ਵਿੱਚ ਦੇਣਾ ਹੁੰਦਾ ਹੈ। ਛੋਟੇ ਪਸ਼ੂ ਆ ਜਿਹੜੇ, ਛੋਟੇ ਆਪਣੇ ਜਿਹੜੇ ਜਾਨਵਰ ਹੁੰਦੇ ਆ, ਉਹਨਾਂ ਵਿੱਚ ਵੀ ਕੋਈ ਵੀ ਉਹਨਾਂ ਦੀ ਪ੍ਰੋਬਲਮ ਆ ਜਾਂਦੀ ਹੈ ਪੇਟ ਸੰਬੰਧੀ, ਉਹਨਾਂ ਨੂੰ ਵੀ ਆਪਾਂ ਇਹ ਦੇ ਸਕਦੇ ਹਾਂ। ਜਾਂ ਜਿਵੇਂ ਆਪਣੇ ਘਰਾਂ ਵਿੱਚ ਆਮ ਇੱਕ ਦੋ ਪਸ਼ੂ, ਬੱਕਰੀਆਂ ਜਾਂ ਕੋਈ ਹੋਰ ਰੱਖੇ ਹੁੰਦੇ ਇੱਦਾਂ ਛੋਟੇ ਪਸ਼ੂ, ਉਹਨਾਂ ਨੂੰ ਵੀ ਅਸੀਂ ਵਧੀਆ ਇਹ ਦੇ ਸਕਦੇ ਹਾਂ। ਇਹ ਪਾਊਡਰ ਦੇ ਵਿੱਚ ਅਸੀਂ ਬਹੁਤ ਸਾਰੀਆਂ ਜੜੀਆਂ ਜੜੀ ਬੂਟੀਆਂ ਤੋਂ ਇਹ ਬਣਾਇਆ ਵਾ ਹੁੰਦਾ ਏ। ਇਹਦੇ ਕਰਕੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਅਤੇ ਤੁਸੀਂ ਇਹਨੂੰ ਕਿਸੇ ਵੀ ਟਾਈਮ ਦੇ ਸਕਦੇ ਆ। ਅਤੇ ਇਹਦਾ ਕੋਈ ਵੀ ਇਹਦੇ ਨਾਲ ਕਿ ਜਿੱਦਾਂ ਵੀ ਅਸੀਂ ਪਾਣੀ ਪਿਆ ਕੇ ਦੇ ਸਕਦੇ ਹਾਂ ਜਾਂ ਵੀ ਪੱਠੇ ਖਵਾ ਕੇ, ਇਹਦੀ ਕੋਈ ਵੀ ਇਹਦੇ ਨਾਲ ਸਾਈਡ ਇਫੈਕਟ ਇਹਦਾ ਕੋਈ ਨਹੀਂ ਹੁੰਦਾ ਗਾ। ਅਤੇ ਬਾਕੀ ਤੁਸੀਂ ਵੀ ਵਰਤ ਕੇ ਦੇਖਿਓ। ਅਸੀਂ ਇਹ ਸਾਡਾ ਵਰਤਿਆ ਹੋਇਆ ਹੈ। ਅਸੀਂ ਇਹਨੂੰ ਹਰ ਟਾਈਮ ਜਦੋਂ ਵੀ ਕੋਈ ਐ ਪ੍ਰੋਬਲਮ ਆਉਂਦੀ ਹੈ, ਅਸੀਂ ਇਹਨੂੰ ਵਰਤਦੇ ਹਾਂ। ਤੁਸੀਂ ਵੀ ਇਹਨੂੰ ਜ਼ਰੂਰ ਵਰਤਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।